ਫਗਵਾੜਾ ਵਿਖੇ ਅੱਜ ਰਾਮ ਨੌਵੀਂ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਸ਼ੋਭਾ ਯਾਤਰਾ ਦੀ ਸ਼ੁਰੂਆਤ ਨਾਰੀਅਲ ਫੋੜ ਕੇ ਡੀਐਸਪੀ ਜਸਪ੍ਰੀਤ ਸਿੰਘ ਨੇ ਕੀਤੀ। ਸ਼ੋਭਾ ਯਾਤਰਾ ਮੌਨੀ ਬਾਬਾ ਮੰਦਿਰ ਤੋਂ ਸ਼ੁਰੂ ਹੋ ਕੇ ਵਾਪਿਸ ਮੰਦਿਰ ਜਾ ਕੇ ਖਤਮ ਹੋਈ। ਸ਼ੋਭਾ ਯਾਤਰਾ ਦੌਰਾਨ ਲੰਗਰ ਲਗਾਏ ਗਏ। ਸਮਾਜ ਸੇਵਕ ਰਮਨ ਨੇਹਰਾ ਨੇ ਲੰਗਰ ਕਮੇਟੀਆਂ ਨੂੰ ਸਨਮਾਨਿਤ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਵਿੱਚ ਸ਼ੋਭਾ ਯਾਤਰਾ ਦੇ ਦੌਰਾਨ ਰਮਨ ਨੇਹਰਾ ਨੇ ਕਿਸ ਕਿਸ ਨੂੰ ਸਨਮਾਨਿਤ ਕੀਤਾ ਅਤੇ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਕੀ ਦਿੱਤੀ ਜਾਣਕਾਰੀ। PHAGWARA EXPRESS NEWS channel ਤੋਂ ਮਨੋਜ ਸ਼ਰਮਾ ਦੀ ਰਿਪੋਰਟ।
धनुष के धारी।
ਜੈ ਸ਼੍ਰੀ ਰਾਮ।
ਰਹੇ हैं, ਸਵਾਗਤ ਕਰ ਰਹੇ हैं। ਜਿਨ੍ਹਾਂ ਵੱਲੋਂ ਇਹ ਅੱਜ ਦਾ
ਅਜੇ ਮਹਿਤਾ ਜੀ। ਬਲਦੇਵ ਸ਼ਰਮਾ ਜੀ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ। ਜਸਵੀਰ ਸਿੰਘ ਜੀ, ਉਹ ਵੀ ਸਾਡੇ ਕੋਲ।
ਕਮੇਟੀ ਸਵਾਗਤ ਕਰਦੀ ਹੈ ਇੰਦਰਜੀਤ ਕਾਲੜਾ ਜੀ ਦਾ ਆਪਣੇ ਸਾਥੀ ਬਣੋ ਸਾਰੇ ਜਣੇ। ਸੰਜੀਵ ਚਾਵਲਾ ਜੀ ਦਾ ਕਮੇਟੀ ਬਹੁਤ ਬਹੁਤ ਸਵਾਗਤ ਕਰਦੀ ਹੈ। ਸ਼੍ਰੀ
ਲੱਗੀਆਂ ਹੋਈਆਂ, ਇਦਾਂ ਲੱਗਦਾ ਕਿ
ਜੈ ਸ਼੍ਰੀ ਰਾਮ ਜੀ। ਅੱਜ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ, ਸ਼ਹਿਰ ਵਾਸੀਆਂ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਵਿਸ਼ਾਲ ਸ਼ੋਭਾ ਯਾਤਰਾ ਰਾਮਨੌਮੀ ਦੀ ਕੱਢੀ ਗਈ, ਜੋ ਹਰ ਸਾਲ ਵਿਸ਼ਵ ਹਿੰਦੂ ਸੰਘ ਔਰ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਕੱਢੀ ਜਾਂਦੀ ਹੈ, ਜਿਹਦੇ ਵਿੱਚ ਰਾਸ਼ਟਰੀ ਪ੍ਰਧਾਨ ਅਜੇ ਮਹਿਤਾ ਜੀ, ਰਾਸ਼ਟਰੀ ਮਹਾਸਚਿਵ ਅਨਿਲ ਗੋਇਲ ਜੀ, ਮੈਂ ਜ਼ਿਲ੍ਹਾ ਪ੍ਰਧਾਨ ਰਮਨ ਨਹਿਰਾ ਔਰ ਬਾਕੀ ਸਾਰੇ ਸਾਥੀ ਜਿਹੜੇ ਆ ਉਹ ਸਾਥ ਦਿੰਦੇ ਆ। ਔਰ ਇਸ ਸ਼ੋਭਾ ਦੇ ਵਿੱਚ ਬਹੁਤ ਹੀ ਵਧੀਆ ਕੰਮ ਜਿਹੜਾ ਇੱਥੇ ਝਾਕੀਆਂ ਕੱਢੀਆਂ ਗਈਆਂ, ਲੋਕਾਂ ਨੇ ਇਹਦਾ ਸਵਾਗਤ ਕੀਤਾ।
ਹਰ ਦੁਕਾਨਦਾਰ ਨੇ ਇੱਥੇ ਸਵਾਗਤੀ ਗੇਟ ਲਗਾਏ ਹੋਏ ਸੀ, ਕਿਸੇ ਨੇ ਕੋਈ ਛਬੀਲ ਲਗਾਈ ਹੋਈ ਸੀ, ਕਿਸੇ ਨੇ ਕਿਸੇ ਤਰ੍ਹਾਂ ਦਾ ਲੰਗਰ ਲਗਾਇਆ ਹੋਇਆ ਸੀ। ਜਿਨ੍ਹਾਂ ਨੇ ਵੀ ਲੰਗਰ ਲਗਾਇਆ ਸੀ, ਸਾਰੀਆਂ ਸ਼ਖਸੀਅਤਾਂ ਨੂੰ ਬੜੇ ਪਿਆਰ ਦੇ ਢੰਗ ਦੇ ਨਾਲ ਰਾਮ ਜੀ ਦਾ ਚਿੱਤਰ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਮੈਂ ਅੱਗੇ ਵੀ ਅਪੀਲ ਕਰਦਾ ਕਿ ਜਿਹੜੇ ਬੰਦੇ ਰਾਮਚੰਦਰ ਜੀ ਦੇ ਭਗਤ ਨੇ ਜਾਂ ਸਾਰੇ ਆਪਣੇ ਹਿੰਦੂ ਸੰਗਠਨ ਨੇ, ਉਹ ਸਾਰੇ ਰਲ ਮਿਲ ਕੇ ਹਰ ਤਰ੍ਹਾਂ ਦੀ ਸ਼ੋਭਾ ਯਾਤਰਾ ਨੂੰ ਕੱਢੋ ਔਰ ਆਪਣਾ ਜਿਹੜਾ ਹਿੰਦੂ ਸੰਗਠਨ ਆ, ਹਿੰਦੂਤਵ ਨੂੰ ਉੱਚਾ ਕਰੋ। ਜੈ ਸ਼੍ਰੀ ਰਾਮ।
ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਮਨਦੀਪ ਕੌਰ, ਜ਼ਿਲ੍ਹਾ ਪ੍ਰਧਾਨ। ਰਾਮਨੌਮੀ ਦੇ ਮੌਕੇ ਤੇ ਸਾਰੇ ਫਗਵਾੜਾ ਦੀ ਸਮੂਹ ਸੰਗਤ ਨੂੰ, ਬਲਾਕ ਪ੍ਰਧਾਨ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਦਿੰਦੀ ਹਾਂ ਔਰ ਸਰਵ ਸ਼ਕਤੀ ਵੱਲੋਂ ਇਹ ਉਪਰਾਲੇ ਨੂੰ ਕੀਤੇ ਹੋਏ ਨੂੰ ਬਹੁਤ ਸ਼ਲਾਘਾਯੋਗ ਜੋ ਕੰਮ ਕੀਤਾ ਹੈ। ਉਹਨਾਂ ਦੀ ਜੋ ਯਾਤਰਾ ਨਿਕਲਦੀ ਪਈ ਹੈ, ਮਹਾਮਾਈ ਦੀ ਜੋਤ ਪ੍ਰਗਟ ਹੋ ਰਹੀ ਹੈ, ਇੰਨੀਆਂ ਝਾਕੀਆਂ ਸੋਹਣੀਆਂ ਸਜਾਈਆਂ ਹੋਈਆਂ ਆ, ਉਹਦੇ ਲਈ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਜੈ ਸ਼੍ਰੀ ਰਾਮ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅੱਜ ਜੋ ਇੱਥੇ ਸ਼ੋਭਾ ਯਾਤਰਾ ਸ਼ਿਵ ਸੈਨਾ ਅਖੰਡ ਭਾਰਤ ਔਰ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਕੱਢੀ ਗਈ ਆ।